ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਅਸੀਂ ਕਰਮ ਤੇ ਕਰਮ ਫਿਲਾਸਫੀ ਤੇ ਲਿਆ, ਕਿਉਂਕਿ ਜਿਹੋ ਜਿਹਾ ਕੋਈ ਕਰਮ ਕਰਦਾ, ਉਹਨੂੰ ਭੋਗਣਾ ਜ਼ਰੂਰ ਪੈਂਦਾ ਹੈ। ਪਰ ਕਰਮ ਹੈ ਕੀ? ਕਰਮ ਦਾ ਦਰਅਸਲ ਅਰਥ ਹੈ ਕਿਰਿਆ, ਜੋ ਅਸੀਂ ਕਰਮ ਕਰਦੇ ਹਾਂ। ਪਰ ਕਰਮ ਦਾ ਅਰਥ ਬਖਸ਼ਿਸ਼ ਵੀ ਹੈ, ਜਿਹੜੀ ਅਸੀਂ ਮੰਗ ਕਰਦੇ ਹਾਂ ਕਿ ਸਾਡਾ ਇਹ ਕਰਮ ਜਿਹੜਾ ਬਖਸ਼ਿਸ਼ ਨਾਲ ਉਹ ਸਾਡਾ ਕਰਮ ਸਫਲ ਵੀ ਹੋ ਜਾਏ। ਇਹਦੇ ਸਤਿਗੁਰਾਂ ਦਾ ਫਰਮਾਨ ਹੈ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਹੋ ਜਿਹਾ ਬੀਜਦੇ ਹੋ, ਉਹੋ ਜਿਹਾ ਵੱਢਦੇ ਹੋ, ਕਿਉਂਕਿ ਇਹ ਜੀਵਨ ਵਿੱਚ ਸਾਡਾ ਜਿਹੜਾ ਸਰੀਰ ਹੈ, ਇਹ ਕਰਮ ਭੂਮੀ ਹੈ। ਸੰਸਾਰ ਹੈ ਹੀ ਕਰਮ ਭੂਮੀ ਹੈ। ਸਨਾਤਨ ਮਤ ਦੇ ਵਿੱਚ ਜਿਹੜੇ ਉਹ ਤਿੰਨ ਕਰਮ ਮੰਨੇ ਗਏ, ਕਿਰਿਆਮਾਨ ਜੋ ਅਸੀਂ ਅੱਜ ਕਰ ਰਹੇ ਹਾਂ, ਪ੍ਰਾਰਬੱਧ ਹੈ ਕਿ ਜਿਨ੍ਹਾਂ ਕਰਕੇ ਸਾਨੂੰ ਦੇਹੀ ਪ੍ਰਾਪਤ ਹੋਈ, ਤੇ ਸੰਚਿਤ ਕਰਮ ਹੈਗੇ ਆ ਜਿਨ੍ਹਾਂ ਦਾ ਭੋਗ ਅਸੀਂ ਭੋਗਣਾ ਹੈ। ਪਰ ਗੁਰਮਤਿ ਵਿੱਚ ਹੈ ਕਿ ਪੂਰਬਲੇ ਕਰਮ ਤੇ ਵਰਤਮਾਨ ਕਰਮ, ਕਿਉਂਕਿ ਪੂਰਬਲੇ ਕਰਮਾਂ ਦਾ ਅਕਸਰ ਸਾਡੇ ਬਹੁਤ ਵਾਰੀ ਹਵਾਲਾ ਆਉਂਦਾ ਹੈ ਵੀ ਉਹ ਜਿਹੜੇ ਅਸੀਂ ਕਰਮ ਕਿਰਿਆ ਕੀਤੀ ਹੈ, ਉਹਦਾ ਭੋਗ ਵੀ ਭੋਗਣਾ ਪੈਂਦਾ ਹੈ। ਤੇ ਵਰਤਮਾਨ ਵਿੱਚ ਅਸੀਂ ਕੀ ਕਰ ਰਹੇ ਹਾਂ, ਉਹ ਸਾਡਾ, ਜਿਵੇਂ ਵਿਦਵਾਨਾਂ ਨੇ ਬਹੁਤ ਸਾਰਾ ਅੰਕਿਤ ਕੀਤਾ ਹੈ ਕਿ ਸਾਡੇ ਜੋ ਅਸੀਂ ਕਰਦੇ ਹਾਂ, ਉਹ ਸਾਡੇ ਮਨ ਤੇ ਉਹਦੀ ਲੀਹ ਬਣ ਜਾਂਦੀ ਹੈ। ਜਿਹੋ ਜਿਹਾ ਵੀ ਅਸੀਂ ਕਰਮ ਕਰਦੇ ਹਾਂ, ਜੋ ਲੀਹ ਬਣ ਜਾਂਦੀ, ਉਹ ਸਾਡਾ ਸੁਭਾਅ ਬਣ ਜਾਂਦਾ ਹੈ। ਜੋ ਸੁਭਾਅ ਬਣ ਜਾਂਦਾ ਹੈ, ਉਹ ਸਾਡੀ ਸ਼ਖਸੀਅਤ ਬਣ ਜਾਂਦੀ ਹੈ। ਜੋ ਸ਼ਖਸੀਅਤ ਬਣ ਜਾਂਦੀ ਹੈ, ਉਹਦੇ ਅਨੁਸਾਰ ਅਸੀਂ ਫਿਰ ਉਸੇ ਕਰਮ ਵਿੱਚ ਲੱਗ ਜਾਂਦੇ ਹਾਂ। ਇਸ ਲਈ ਪੰਚਮ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਇਤਿਹਾਸ ਵਿੱਚ ਸਾਖੀ ਆਉਂਦੀ ਹੈ ਕਿ ਰਾਜੇ ਨੇ ਪੁੱਛਿਆ ਕਿ ਕੀ ਕਰਮ ਮਿਟ ਸਕਦੇ ਆ ਜਾਂ ਕਰਮਾਂ ਦੇ ਫਲ ਤੋਂ ਬਚਿਆ ਜਾ ਸਕਦਾ ਹੈ ਬੁਰਿਆਂ ਤੋਂ? ਸਤਿਗੁਰੂ ਕਹਿੰਦੇ, ਜੇ ਚੰਗੀ ਸੰਗਤ ਹੋਵੇ ਤਾਂ ਚੰਗਾ ਫਲ ਮਿਲੇਗਾ ਤੇ ਬਚਿਆ ਵੀ ਜਾ ਸਕਦਾ ਹੈ। ਤਾਂ ਸਿੰਘ ਸਭਾ ਲਹਿਰ ਵੇਲੇ ਇੱਕ ਪ੍ਰਚਲਿਤ ਹੁੰਦਾ ਸੀਗਾ ਵੀ ਇੱਕ ਬੰਦਾ ਖੂਹ ਪੁੱਟ ਰਿਹਾ, ਇੱਕ ਬੰਦਾ ਕੰਧ ਉਸਾਰ ਰਿਹਾ, ਕਰਮ ਦੋਵੇਂ ਕਰ ਰਹੇ ਨੇ। ਜਿਹੜਾ ਬੰਦਾ ਖੂਹ ਉਸਾਰ ਰਿਹਾ, ਉਹ ਹਰ ਵਾਰ ਦੇ ਨਾਲ ਨੀਵਾਂ ਤੁਰਿਆ ਜਾਂਦਾ ਹੈ, ਕਿਉਂਕਿ ਖੂਹ ਨੇ ਨੀਵੇਂ ਥਾਂ ਨੂੰ ਜਾਣਾ। ਕੰਧ ਉਸਾਰਨ ਵਾਲਾ ਹਰ ਵਾਰ ਦੇ ਨਾਲ ਉੱਪਰ ਨੂੰ ਜਾ ਰਿਹਾ। ਇਹਨੂੰ ਖੂਹ ਤੇ ਕੰਧ ਨੂੰ ਪਾਸੇ ਕਰ ਦਿਓ। ਗੱਲ ਕਰਮ ਦੀ ਹੈ ਕਿ ਜਿਹੜਾ ਖੂਹ ਪੁੱਟ ਰਿਹਾ, ਉਹ ਹਰ ਕਰਮ ਨਾਲ ਨੀਵਾਂ ਜਾ ਰਿਹਾ, ਜਿਹੜਾ ਕੰਧ ਉਸਾਰ ਰਿਹਾ, ਹਰ ਕਰਮ ਨਾਲ, ਹਰ ਵਾਰ ਨਾਲ ਉੱਚਾ ਜਾ ਰਿਹਾ। ਤਾਂ ਇਹਦੇ ਵਿੱਚ ਹੈ ਕਿ ਕੁਝ ਨਖਿੱਧ ਕਰਮ ਨੇ, ਜਿਹਨੂੰ ਆਪਾਂ ਮੰਦੇ ਕਰਮ ਕਹਿੰਦੇ ਆ, ਤੇ ਕੁਝ ਸ਼ੁਭ ਕਰਮ ਨੇ। ਇਸੇ ਲਈ ਜਿਹੜੀ ਸਾਡੀ ਅਰਦਾਸ ਬਣ ਗਈ ਹੈ ਕਿ ਸ਼ੁਭ ਕਰਮਨ ਤੇ ਕਬਹੂੰ ਨਾ ਟਰੂੰ। ਹਰ ਧਰਮ ਨੇ ਸ਼ੁਭ ਕਰਮ ਕਰਨ ਦੀ ਪ੍ਰੇਰਣਾ ਦਿੱਤੀ, ਕਿਉਂਕਿ ਫਲ ਤੇ ਵੇਹੋ ਪਾਈਐ, ਜੇ ਵੇਹੀ ਕਾਰ ਕਮਾਈਐ। ਉਹੋ ਜਿਹਾ ਮਨੁੱਖ ਫਲ ਪਾਉਂਦਾ ਹੈ, ਜਿਹੋ ਜਿਹੀ ਉਹ ਕਾਰ ਕਰਦਾ ਹੈ। ਹੁਣ ਸਾਡੀ ਜਿਹੜੀ ਭਾਰਤੀ ਸੰਸਕ੍ਰਿਤੀ ਹੈ, ਇਹਦੇ ਵਿੱਚ ਦੋ ਵਿਚਾਰਧਾਰਾ ਚੱਲਦੀਆਂ ਨੇ ਕਿ ਸਾਡਾ ਜੋ ਜੀਵਨ ਹੈ, ਜੇ ਫਿਰ ਅਸੀਂ ਕਰਮਾਂ ਦਾ ਫਲ ਹੀ ਹੈ ਤੇ ਫਿਰ ਤਾਂ ਅਸੀਂ ਭੋਗੀ ਜਾਂਦੇ ਹਾਂ ਵੀ ਸਾਡੇ ਕਰਮਾਂ 'ਚ ਚੰਗਾ ਲਿਖਿਆ ਹੈ ਚਾਹੇ ਮੰਦਾ ਲਿਖਿਆ ਹੈ, ਰਾਜ ਲਿਖਿਆ ਹੈ ਕਿ ਗੁਲਾਮੀ ਲਿਖੀ ਹੈ। ਦਰਅਸਲ ਇੰਜ ਨਹੀਂ ਹੈ, ਸਿਧਾਂਤ ਬਹੁਤ ਸੂਖਸ਼ਮ ਹੁੰਦਾ ਹੈ। ਇਹਦੇ ਵਿੱਚ ਇੱਕ ਸਵਾਲ ਹੋਇਆ ਕਿ ਕੀ ਕਰਮ ਕਰਨ ਵਿੱਚ ਮਨੁੱਖ ਸੁਤੰਤਰ ਹੈ ਜਾਂ ਪਰਤੰਤਰ ਹੈ? ਜੇ ਤਾਂ ਕਹੇ ਮੈਂ ਸੁਤੰਤਰ ਹਾਂ, ਆਜ਼ਾਦ ਹਾਂ, ਤੇ ਉਹਦੀ ਹਰ ਥਾਂ ਆਜ਼ਾਦੀ ਵੀ ਨਹੀਂ ਹੈ। ਅਸੀਂ ਬੀਜ ਬੀਜਦੇ ਹਾਂ, ਉੱਥੋਂ ਤੱਕ ਹੀ ਸੁਤੰਤਰ ਹਾਂ। ਅੱਗੇ ਜਾ ਕੇ ਫਲ ਕੀ ਲੱਗਣਾ? ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਅਸੀਂ ਇੱਕ ਸੀਮਾ ਤੱਕ ਸੁਤੰਤਰ ਹਾਂ। ਜਿਵੇਂ ਕਹਿੰਦੇ ਜਿਹੜਾ ਜੱਜ ਹੈ ਉਹ ਵੀ ਨਿਆਂ ਕਰਨ ਲੱਗਾ, ਸੁਤੰਤਰ ਹੁੰਦਿਆਂ ਹੋਇਆਂ ਵੀ ਪਰਤੰਤਰ ਹੈ, ਕਿਉਂਕਿ ਕਾਨੂੰਨ ਨੂੰ ਪਾਸੇ ਰੱਖ ਕੇ ਇਹੋ ਜਿਹਾ ਫੈਸਲਾ ਨਹੀਂ ਕਰ ਸਕਦਾ। ਜੇ ਅਸੀਂ ਕਹੀਏ ਅਸੀਂ ਪਰਤੰਤਰ ਹਾਂ, ਫਿਰ ਅਸੀਂ ਆਜ਼ਾਦ ਹੋ ਜਾਂਦੇ ਵੀ ਮੈਂ ਤਾਂ ਬੁਰੇ ਕਰਮ ਕਰਦਾ, ਮੈਂ ਥੋੜਾ ਕਰ ਰਿਹਾ, ਮੇਰੇ ਕੋਲੋਂ ਤਾਂ ਕੁਝ ਕਰਾ ਰਿਹਾ, ਕੋਈ ਸ਼ਕਤੀ ਕਰਾ ਰਹੀ ਹੈ। ਸਾਡੀ ਇੱਕ ਹੱਦ ਹੈ, ਅਸੀਂ ਉਹ ਹੱਦ ਵਿੱਚ ਵਿਚਰਦੇ ਹਾਂ। ਇਹ ਅਕਸਰ ਚਾਹੇ ਉਹ ਪੱਛਮੀ ਜਿਹੜੇ ਵਿਦਵਾਨ ਨੇ, ਚਾਹੇ ਸਾਡੇ ਵੱਖ-ਵੱਖ ਮਜ਼ਹਬਾਂ ਦੇ ਵਿਚਾਰ ਨੇ, ਚਾਹੇ ਵਿਦਵਾਨਾਂ ਦੇ ਨੇ, ਕਿ ਜੇ ਅਸੀਂ ਕੇਵਲ ਕਹੀਏ ਵੀ ਅਸੀਂ ਆਪਣੇ ਕਰਮ ਕਰਕੇ ਹੀ ਸਭ ਕੁਝ ਹਾਂ, ਤੇ ਬੰਦਾ ਹੰਕਾਰ ਹੀ ਹੋ ਜਾਏਗਾ, ਹਉਮੈਗ੍ਰਸਤ ਹੋ ਜਾਏਗਾ ਵੀ ਮੈਂ ਜੋ ਕਰਦਾ ਕਰ ਸਕਦਾ ਕਿਉਂਕਿ ਮੈਂ ਸੁਤੰਤਰ ਹਾਂ, ਇਹ ਕਰਮ ਮੇਰੇ ਕੀਤਿਆਂ ਹੋਇਆ, ਇਹਦਾ ਵੀ ਨੁਕਸਾਨ ਹੁੰਦਾ। ਪਰ ਕਰਮ ਦੇ ਵਿੱਚ ਬਖਸ਼ਿਸ਼ ਵੀ ਹੈ, ਇਸ ਲਈ ਆਪਾਂ ਅਰਦਾਸ ਕਰਦੇ ਹਾਂ ਕਿ ਜੇ ਅਰਦਾਸ ਕਰਾਂਗੇ ਸਾਡਾ ਸੁਭਾਅ ਬਦਲੇਗਾ, ਸੁਭਾਅ ਨਾਲ ਸਾਡਾ ਕਰਮ ਬਦਲੇਗਾ। ਕੁਝ ਸ਼ਬਦ ਸਾਡੇ ਵਿੱਚ ਗਲਤ ਵੀ ਆ ਗਏ, ਜਿਵੇਂ ਅਕਸਰ ਕਈ ਵਾਰੀ ਪ੍ਰਚਾਰਕ ਵੀ ਕਹਿੰਦੇ ਕਿ ਅਸੀਂ ਕਰਮਕਾਂਡਾਂ ਵਿੱਚ ਪੈ ਗਏ। ਉਹ ਭਾਈ ਕਰਮਕਾਂਡ ਦਾ ਅਰਥ ਹੁੰਦਾ ਕਿ ਤੁਸੀਂ ਜੋ ਰੋਜ਼ ਦਾ ਕਰਮ ਕਰਦੇ ਉਹਦਾ ਚੈਪਟਰ ਹੈ, ਉਹਦਾ ਇੱਕ ਹਿੱਸਾ ਹੈ। ਅਸਲ ਵਿੱਚ ਸ਼ਬਦ ਹੈ ਕਰਮਕਾਂਡ ਤੇ ਫੋਕਟ ਕਰਮਕਾਂਡ। ਜਿਵੇਂ ਦਹੀਂ ਨੂੰ ਆਪਾਂ ਰਿੜਕਦੇ ਹਾਂ, ਵੈਸੇ ਸਾਡੇ ਲੋਕ ਕਹਿੰਦੇ ਦੁੱਧ ਰਿੜਕਣਾ, ਦਹੀਂ ਨੂੰ ਰਿੜਕਦੇ ਹਾਂ, ਦਹੀਂ ਨੂੰ ਰਿੜਕਦੇ ਹਾਂ, ਇਹ ਕਰਮਕਾਂਡ ਹੈ। ਪਾਣੀ ਨੂੰ ਰਿੜਕਣਾ ਹੈ ਫੋਕਟ ਕਰਮਕਾਂਡ ਹੈ। ਇਹ ਸਾਡੇ 'ਚ ਕਈ ਵਾਰੀ ਸ਼ਬਦ ਗਲਤ ਆ ਜਾਂਦੇ ਆ। ਸਾਡੇ ਨਿਤਨੇਮ ਤੋਂ ਲੈ ਕੇ ਸਾਡੀ ਜੀਵਨ ਕਿਰਿਆ ਤੱਕ, ਧਰਮ ਪਾਲਣ ਤੱਕ, ਕਿਰਮ ਤੱਕ, ਜੋ ਅਸੀਂ ਕਿਰਤ ਕਰਦੇ ਹਾਂ, ਇਹ ਸਾਡੇ ਕਰਮ ਦਾ ਕਾਂਡ ਹੈ ਕਿ ਸਾਡੀ ਕਿਰਿਆ ਦਾ ਚੈਪਟਰ ਹੈ, ਇਹ ਸਾਨੂੰ ਕਰਨਾ ਹੀ ਪੈਣਾ। ਹਾਂ, ਜੇ ਇਹਦੇ 'ਚ ਕੋਈ ਪ੍ਰਾਪਤੀ ਨਹੀਂ ਤੇ ਫਿਰ ਫੋਕਟ ਕਰਮ ਕਾਂਡ ਹੋ ਜਾਂਦਾ। ਇਸ ਲਈ ਜਿਹੜੀ ਕਰਮ ਦੀ ਜਿਹੜੀ ਫਿਲਾਸਫੀ ਹੈ ਕਿ ਕੇਵਲ ਬੰਦਾ ਕਹੇ ਮੇਰੇ ਕੀਤਿਆਂ ਹੋਇਆ ਤੇ ਉਹ ਵੀ ਨੁਕਸਾਨਦੇਹ ਹੈ, ਤੇ ਜੇ ਕਹੇ ਕਿ ਮੈਂ ਹੱਥ ਤੇ ਹੱਥ ਰੱਖ ਕੇ ਬਹਿ ਜਾਂ ਤੇ ਕਰਾਂ ਵੀ ਕੁਛ ਨਾ, ਤੇ ਤਦ ਵੀ ਨੁਕਸਾਨਦੇਹ ਹੈ। ਸਤਿਗੁਰਾਂ ਦਾ ਵੀ ਨਾ, ਉਦਮ ਕਰਿੰਦਿਆਂ ਜੀਉ ਤੂੰ ਕਮਾਵੰਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਉਦਮ ਕਰੇਗਾ, ਤਾਂ ਜਿਉਣ ਲਈ ਉਦਮ ਕਰੇਗਾ, ਇਹਦਾ ਮਤਲਬ ਕੋਈ ਕਰਮ ਕਰੇਗਾ। ਇੱਥੋਂ ਤੱਕ ਕਿ ਜੇ ਬੰਦਾ ਸਿਮਰਨ ਵੀ ਕਰਦਾ, ਵੰਡ ਕੇ ਵੀ ਛਕਦਾ, ਉਹ ਕੁਝ ਕਰਮ ਕਰ ਰਿਹਾ ਹੈਗਾ। ਤੇ ਕਰਮ ਫਿਲਾਸਫੀ ਇਸ ਤਰ੍ਹਾਂ ਦੀ ਹੈ ਜਿਹੜੀ ਸਾਡੇ ਸਮਾਜ ਕਈ ਵਾਰੀ ਦੁਚਿੱਤੀ ਵਿੱਚ ਪੈ ਜਾਂਦਾ ਹੈ ਕਿ ਫਿਰ ਕਰਨ ਦਾ ਕੀ ਫਾਇਦਾ ਜੇ ਮੇਰੇ ਕਰਮਾਂ 'ਚ ਹੀ ਇਹ ਕੁਝ ਲਿਖਿਆ। ਨਹੀਂ ਨਹੀਂ, ਕਰਮ, ਰੋਟੀ ਅਸੀਂ ਖਾਂਦੇ, ਉਹ ਵੀ ਕਰਮ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਕੋਈ ਆਟਾ ਹੋਏਗਾ, ਕੋਈ ਕਣਕ ਬੀਜਾਂਗੇ, ਕੋਈ ਕਰਮ ਕਰਾਂਗੇ। ਸਾਡੇ ਘਰ ਚੱਲ ਕੇ ਆਪਣੇ ਆਪ ਰੋਟੀ ਨਹੀਂ ਬਣ ਜਾਣੀ। ਰੋਟੀ ਬਣਾਉਣ ਲਈ ਵੀ ਕੋਈ ਕਰਮ ਕਰਨਾ ਪਏਗਾ, ਸਭ ਕੁਝ ਸਮਾਨ ਇਕੱਤਰਿਤ ਕਰਨਾ ਪਏਗਾ, ਖਾਣ ਲਈ ਵੀ ਕਰਮ ਕਰਨਾ ਪਏਗਾ। ਇਸ ਲਈ ਇਹ ਜਿਹੜਾ ਹੀ ਕਾਦਰ ਦੀ ਕੁਦਰਤ ਹੈ, ਇਸੇ ਲਈ ਤਾਂ ਸਤਿਗੁਰਾਂ ਨੇ ਕਿਹਾ ਤੁਹਾਡਾ ਅਕਾਲ ਪੁਰਖ ਕਰਤਾ ਹੈ ਭਾਈ, ਉਹ ਕਾਰਜਸ਼ੀਲ ਹੈ, ਉਹ ਵੀ ਕਰਮ ਕਰ ਰਿਹਾ। ਤੁਸੀਂ ਉਹ ਕਰਮ ਕਰੋ, ਨਿਖੇਧ ਨਾ ਕਰੋ, ਕਿਉਂਕਿ ਜੇ ਸਾਰਾ ਸਮਾਜ ਚੰਗੇ ਕਰਮ ਕਰੇਗਾ ਤੇ ਸ਼ੁਭ ਕਰਮਾਂ ਦੇ ਨਾਲ ਸਾਰਾ ਸਮਾਜ ਹੀ ਖੁਸ਼ਹਾਲ ਹੋ ਜਾਏਗਾ। ਉਹ ਕਰਮ ਹੀ ਸਾਡੇ ਫਿਰ ਜਿਹੜੇ ਹੈ ਉਹ ਜੀਵਨ ਨੂੰ ਸਵਾਰਦੇ ਨੇ। ਹੁਣ ਆਪਾਂ ਸਿੱਟੇ ਤੇ ਆਈਏ ਕਿ ਇਹਦਾ ਤੱਤਸਾਰ ਕੀ ਹੈ ਕਰਮ ਦਾ, ਕਰਮ ਫਿਲਾਸਫੀ ਦਾ। ਤਾਂ ਇਹ ਕੁਦਰਤੀ ਹੈ ਕਿ ਲੋੜੇ ਦਾਖ ਬਜੌਰੀਆਂ ਕਿੱਕਰ ਬੀਜੈ ਜੱਟ। ਜੇ ਤੁਸੀਂ ਕਿੱਕਰਾਂ ਦੇ ਬੀਜ ਬੀਜਦੇ ਹੋ ਤੇ ਉਹਨੂੰ ਦਾਖਾਂ ਨਹੀਂ ਲੱਗਣਗੀਆਂ। ਕਰਮ ਸਾਡੇ ਚੰਗੀ ਕਿਰਿਆ ਹੋਏਗਾ ਤੇ ਸਾਨੂੰ ਉਹੋ ਜਿਹਾ ਹੀ ਫਲ ਮਿਲੇਗਾ। ਜੇ ਆਪਾਂ ਕਿਸੇ ਨਾਲ ਬੁਰਾ ਕਰਦੇ ਹਾਂ, ਕਿਸੇ ਲਈ ਭੈੜਾ ਕਰਦੇ ਹਾਂ, ਉਹਦਾ ਫਲ ਸਾਨੂੰ ਭੋਗਣਾ ਹੀ ਪਏਗਾ। ਵਰਤਮਾਨ ਵਿੱਚ ਵੀ ਭੋਗਣਾ ਪਏਗਾ ਤੇ ਅੱਗੇ ਜਾ ਕੇ ਵੀ ਸਾਨੂੰ ਭੋਗਣਾ ਹੀ ਪਏਗਾ। ਇਹ ਸਾਡੇ ਸਮਾਜ ਵਿੱਚ ਅਕਸਰ ਸਾਡੇ ਸਾਹਮਣੇ ਹੀ ਵਾਪਰਦਾ ਕਿ ਪਾਪੀ ਕੇ ਮਾਰਨੇ ਕੋ ਪਾਪ ਮਹਾਬਲੀ ਹੈ, ਪਾਪੀ ਨੂੰ ਉਹਦਾ ਪਾਪ ਹੀ ਮਾਰਦਾ। ਇਹ ਸਾਰੇ ਇਤਿਹਾਸਕ ਵੇਰਵੇ, ਇਹ ਸਾਡਾ ਸਾਹਿਤ, ਇਹ ਸਾਡੀਆਂ ਸਾਖੀਆਂ ਔਰ ਇਹ ਸਾਡਾ ਸਿਧਾਂਤ ਸਾਡੇ ਲਈ ਇਹ ਪ੍ਰੇਰਨਾਦਾਇਕ ਹੈ ਕਿ ਅਸੀਂ ਜਿਸ ਲਈ ਜੇ ਕਿਸੇ ਲਈ ਚੰਗਾ ਕਰਾਂਗੇ ਤੇ ਸਾਨੂੰ ਚੰਗਾ ਹੀ ਫਲ ਮਿਲੇਗਾ, ਜੇ ਬੁਰਾ ਕਰਮ ਕਰਾਂਗੇ ਤੇ ਸਾਨੂੰ ਬੁਰਾ ਹੀ ਭੋਗਣਾ ਪਏਗਾ। ਔਰ ਸੰਸਾਰ ਵਿੱਚ ਸਾਡੇ ਸਾਹਮਣੇ ਹੀ ਲੋਕ ਉਵੇਂ ਹੀ ਭੁਗਤਦੇ ਨੇ ਜਿਹੋ ਜਿਹਾ ਉਹ ਸੰਸਾਰ ਵਿੱਚ ਕਰਮ ਕਰਦੇ ਨੇ। ਇਸ ਲਈ ਸਾਨੂੰ ਹਮੇਸ਼ਾ ਸ਼ੁਭ ਕਰਮ ਲਈ, ਚੰਗੇ ਕਰਮ ਲਈ, ਚੰਗੀ ਕਿਰਿਆ ਲਈ ਉਦਮਸ਼ੀਲ ਹੋਣਾ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।